ਲੋ ਜੀ, ਮੱਖਣ ਗਰਮ ਹੋ ਗਿਆ, ਹੁਣ ਲਾਹੀਏ ਰੋਟੀ ਆਪਾਂ। ਕਰਤਾ ਗਰਮ, ਕੌਲੀਆਂ 'ਚ ਕੱਢਤਾ। ਤੇ ਇੱਧਰ ਰੱਖ ਦਈਏ, ਸਫਾਈ ਫੇਰ ਕਰਾਂਗੇ। ਢੱਕਦਾ ਇਹਨੂੰ, ਲੱਸੀ ਨੂੰ, ਲੱਸੀ ਢੱਕਦਾ, ਫੇਰ ਸਫਾਈ ਕਰਦਾ। ਪਹਿਲਾਂ ਰੋਟੀ ਲਾ ਦਾਂ, ਮੱਖਣ ਗਰਮ ਆ, ਇੱਧਰ ਰੱਖਦਾ, ਸਫਾਈਆਂ ਫੇਰ ਹੋਣਗੀਆਂ। ਹੁਣ ਪਹਿਲਾਂ ਰੋਟੀ ਲਾ ਦੀ। ਸਾਰਾ ਲਿਬੜ ਗਿਆ, ਸਾਰਾ ਕੀ ਜਲੂਸ, ਇੰਨਾ ਗੰਦਾ ਹੋ ਗਿਆ। ਹਾਂਜੀ, ਲਓ ਜੀ, ਅੰਬ ਕੱਟ ਲਏ ਆਪਾਂ। ਆਪਾਂ ਕੱਟ ਕੇ ਹੁਣ ਦਿਖਾਉਣੇ ਆ ਤੁਹਾਨੂੰ। ਐਵੇਂ ਕਿਹੜਾ ਕਿਹੜਾ ਖਾਂਦਾ, ਮੈਨੂੰ ਦੱਸਿਓ ਕਮੈਂਟ ਕਰਕੇ। ਐਵੇਂ ਰੋਟੀ ਤੇ ਧਰ ਕੇ ਰੋਟੀ ਨਾਲ ਕਿਹੜਾ ਕਿਹੜਾ ਖਾਂਦਾ, ਦੱਸਿਓ ਮੈਨੂੰ। ਮੈਂ ਤਾਂ ਭਾਈ ਖਾਂਦੀ ਆ, ਬਹੁਤ ਟੇਸਟੀ ਲੱਗਦਾ। ਜਿਹਨੇ ਖਾਣੇ ਨੇ ਆ ਜਾਓ। ਤੇ ਲੋ ਜੀ, ਮੈਂ ਗਰਮ ਕਰ ਲਿਆ ਸੀਗਾ ਆਪਾਂ ਨੇ ਮੱਖਣ। ਹੁਣ ਇਹਦੇ ਚੋਂ ਕੱਢ ਲਾਂ ਲੱਸੀ ਮੈਂ ਇੱਧਰਲੀ ਸਾਈਡ ਤੇ ਗਲੀ ਕਰਕੇ। ਵੈਸੇ ਜੰਮਿਆ ਘੱਟ ਆ, ਫਿਰ ਹੁਣ ਦੁੱਧ ਧਰਨਾ ਸੀਗਾ, ਇਹਦੇ ਕਰਕੇ ਕੱਢਣਾ ਤਾਂ ਪੈਣਾ ਸੀਗਾ। ਚਲੋ ਇੱਕ ਨੇ ਕੱਢ ਲੈਣੀ ਆ ਪੌਣੀ ਨਾਲ, ਸਾਈਡ ਤੇ ਕਰ ਲਈ ਗਲੀ। ਤੇ ਹੁਣ ਇਹਦੇ ਚੋਂ ਲੱਸੀ ਕੱਢ ਲਾਂ ਮੈਂ ਪੌਣੀ ਲਾ ਕੇ ਇੱਥੇ, ਫਿਰ ਇਹਨੂੰ ਗਰਮ ਕਰੂੰਗੀ। ਤੇ ਲਓ ਜੀ, ਕੱਢਾਂ ਹੁਣ ਮੈਂ ਲੱਸੀ।
ਨਾਮ ਤੋਂ, ਬਿਨਾਂ ਬੰਦਗੀ ਤੋਂ ਮੁਕਤੀ ਪ੍ਰਾਪਤ ਨਾ ਹੋਣੀ। ਫਿਰ ਅਗਲੇ ਬਚਨਾਂ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਹਿੰਦੇ ਮਨ ਹੀ ਨਿਰਮਲ ਹੋ ਗਿਆ, ਜਿਵੇਂ ਗੰਗਾ ਦਾ ਪਾਣੀ ਹੈ, ਕਿੰਨਾ ਸ਼ੁੱਧ ਹੁੰਦਾ ਹੈ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਹੁਣ ਰੱਬ ਮੇਰੇ ਪਿੱਛੇ ਲੱਗਿਆ ਫਿਰਦਾ ਹੈ। ਭਾਈ ਬੱਚਿਆਂ ਨੂੰ ਚੁੱਪ ਕਰਾਓ, ਇਹ ਕਿਹਨਾਂ ਨਾਲ ਆਏ ਨੇ?
ਉਹ ਮੱਥਾ ਟੇਕ ਯਾਰ।
ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਮਨ ਨਿਰਮਲ ਹੋ ਗਿਆ, ਹੁਣ ਰੱਬ ਜਿਹੜਾ
ਦੋ ਸੌ ਸਤਾਹਠ
ਪਿੱਛੇ ਲੱਗਿਆ ਫਿਰਦਾ ਹੈ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ।
ਸੰਤ ਹਮਾਰੀ ਓਟ ਸਥਾਈ, ਸੰਤ ਹਮਾਰਾ ਗਹਿਣਾ। ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਪਈਅਤ ਹੈ ਸੂਰਾ। ਆਤਮ ਜਣੈ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਪਈਅਤ ਹੈ ਸੂਰਾ। ਆਤਮ ਜਣੈ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਏ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਵੋ ਕਿਰਪਾ ਨਿਧ, ਨਾਨਕ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਵੋ ਕਿਰਪਾ ਨਿਧ, ਨਾਨਕ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਚਾਹ ਬਣਾ ਲਈ, ਪੀ ਲਈ, ਇਹਦੇ 'ਚ ਕੱਢ ਲਈ ਆ, ਬਣਾ ਕੇ ਕੰਮ ਨਿਬੇੜਤਾ। ਤੇ ਇੱਧਰ ਕਿੰਨੀਆਂ ਧੋ ਕੇ ਰੱਖਤੀਆਂ, ਬਾਲਟੀ ਤਾਂ ਉੱਧਰ ਬੜੀ ਕਿੰਨੀ ਤੇ ਉੱਧਰ ਬਾਲਟੀ ਉੱਧਰ ਜਾਊਗੀ। ਇੱਧਰ ਦਹੀਂ ਆਪਣਾ ਜੰਮ ਗਿਆ, ਦਹੀਂ ਲਾ ਦਿੰਦੇ ਆ ਫਰਿੱਜ 'ਚ। ਤੇ ਇਹਦੇ ਢੱਕਣ ਭੁੱਲ ਗਈ, ਤੇ ਜਾਊਗੀ ਬਾਲਟੀ ਤਾਰਾਂ ਕੱਢਣ। ਕਿੰਨੀਆਂ ਧੋ ਕੇ ਰੱਖਦੀ ਆ, ਭਾਂਡੇ ਧੋ ਕੇ ਰੱਖਤਾ। ਲੋ ਜੀ, ਹੁਣ ਆਪਾਂ ਚੱਲਦੇ ਹਾਂ। ਵਾਹਿਗੁਰੂ ਜੀ, ਆ ਦੇਖੋ, ਕਰਤਾ ਗਰਮ ਆਪਾਂ ਨੇ ਘਿਓ। ਐਵੇਂ ਬਣਦਾ ਘਿਓ, ਦੁੱਧ ਤੋਂ ਜਮਾ ਕੇ ਤੱਤਾ ਕਰਦੇ ਹਾਂ, ਤੱਤਾ ਕਰਕੇ ਜਮਾਉਂਦੇ ਹਾਂ, ਜਮਾ ਕੇ ਫਿਰ ਰਿੜਕਦੇ ਹਾਂ। ਹੁਣ ਅੱਜ ਬਣ ਗਿਆ ਇਹ ਘਿਓ ਆਪਣਾ। ਹੁਣ ਪਾ ਦਾਂ ਇਹਨੂੰ ਮੈਂ ਡੱਬੇ 'ਚ, ਪੁਣੂਗੀ ਦੋ ਪੌਣੀਆਂ ਨਾਲ।
ਤੇ ਉੱਪਰ ਆਹ ਪੌਣੀ ਲਾ ਦੂੰ, ਫਿਰ ਨਾ ਉਹ ਹੋ ਜਾਂਦਾ। ਲੱਸੀ ਆਪਾਂ ਨੇ ਕੱਢਤੀ ਸੀਗੀ ਤੇ ਫਿਰ ਵਿੱਚ ਨਹੀਂ ਆ ਸਿੱਧੀਆਂ ਜਿਹੀਆਂ ਪੈਣਗੀਆਂ। ਲਓ ਜੀ, ਚੱਕੀਏ ਹੁਣ ਸਮਾਨ, ਆਪਾਂ ਪਾਈਏ ਘਿਓ ਨੂੰ। ਵਾਹਿਗੁਰੂ ਜੀ, ਘਿਓ ਗਰਮ ਕਰ ਲਿਆ ਆਪਾਂ ਨੇ ਤੇ ਇਹਦੇ ਵਿੱਚੋਂ ਲੱਸੀ ਕੱਢਤੀ ਸੀਗੀ। ਲੱਸੀ ਕੱਢ ਕੇ ਫਿਰ ਦੁਬਾਰੇ ਗਰਮ ਕੀਤਾ ਤੇ ਦੁਬਾਰੇ ਗਰਮ ਕਰਕੇ ਹੁਣ ਠੰਡਾ ਕਰ ਲਿਆ। ਠੰਡਾ ਕਰਕੇ ਹੁਣ ਪੁਣਾਂਗੇ ਆਪਾਂ, ਹੁਣ ਪਾ ਦਾਂਗੇ ਡੱਬੇ 'ਚ। ਤੇ ਲਓ ਜੀ, ਐਵੇਂ ਬਣਦਾ ਘਿਓ। ਮਿਹਨਤ ਕਰਨੀ ਪੈਂਦੀ ਆ, ਦੋ ਦਿਨ ਲੱਗ ਜਾਂਦੇ ਨੇ ਘਿਓ ਗਰਮ ਕਰਨ ਨੂੰ ਵੀ, ਤੇ ਹੌਲੀ ਹੌਲੀ ਫੇਰ ਬਣਦਾ ਘਿਓ। ਇਹ ਦੇਖੋ, ਅੱਧਾ ਕਿੱਲੋ ਸਾਰਾ ਬਣ ਗਿਆ ਹਨਾ। ਤੇ ਲਓ ਜੀ, ਹੁਣ ਆਪਾਂ ਪੁਣ ਦਈਏ ਡੱਬੇ 'ਚ। ਦੋ ਪੌਣੀਆਂ ਨਾਲ ਪੁਣੂਗੀ ਮੈਂ, ਦੋ ਪੌਣੀਆਂ ਲਾ ਦੇਣੀਆਂ, ਫਿਰ ਇਹ ਹੁੰਦਾ ਵੀ ਲੱਸੀ ਨਾ ਚਲੀ ਜਾਵੇ ਇਹਦੇ ਵਿੱਚ। ਆ ਦੇਖੋ, ਉਂਝ ਤਾਂ ਮੈਂ ਲੱਸੀ ਕੱਢਤੀ ਸੀ, ਫਿਰ ਵੀ ਐਂ ਆ ਵੀ ਲੱਸੀ ਵਿੱਚ ਨਾ ਹੋ ਜਾਵੇ, ਤਾਂ ਉਹਦੇ ਕਰਕੇ ਮੈਂ ਦੋ ਪੌਣੀਆਂ ਲਾਉਣੀਆਂ ਪੱਕੀਆਂ ਵਧੀਆ। ਇਹ ਦੋ ਲਾਉਂ ਪਲਾਸਟਿਕ ਦੀ ਇੱਕ ਤੇ ਉੱਪਰ ਇਹ ਸਟੀਲ ਦੀ ਲਾ ਲੈਣੀ ਆ। ਤੇ ਲਓ ਜੀ, ਹੁਣ ਆਪਾਂ ਪੁਣ ਦਈਏ ਘਿਓ। ਘਿਓ ਕਾ ਪੁਣ ਕੇ ਫਿਰ ਕਰਦੇ ਹਾਂ ਆਪਾਂ ਕੰਮ।